ਹਾਂਜੀ ਦੋਸਤੋ, ਸ਼ਕਤੀਮਾਨ ਵਾਲੇ ਟੀਵੀ ਸ਼ੋਅ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋਵੋਗੇ। ਖਾਸ ਕਰਕੇ ਜਿਨ੍ਹਾਂ ਦਾ ਪਚਾਨਵੇਂ ਦੇ ਵਿੱਚ ਜਨਮ ਹੋਇਆ ਹੈ, ਉਹਨਾਂ ਨੂੰ ਤਾਂ ਜ਼ਰੂਰ ਪਤਾ ਹੋਵੇਗਾ ਕਿ ਉਹ ਸ਼ਕਤੀਮਾਨ ਐਪੀਸੋਡ ਵੇਖਦੇ ਰਹੇ ਨੇ। ਸਾਡਾ ਸਭ ਦਾ ਮਨਪਸੰਦੀ ਨਾਟਕ ਸੀ ਸ਼ਕਤੀਮਾਨ। ਤੋ ਦੋਸਤੋ, ਉੱਨੀ ਸਾਲਾਂ ਬਾਅਦ ਫਿਰ ਮੁੜ ਰਿਹਾ ਹੈ ਦੂਰਦਰਸ਼ਨ ਦਾ ਪਾਪੂਲਰ ਸੁਪਰ ਹੀਰੋ ਸ਼ਕਤੀਮਾਨ। ਜੀ ਹਾਂ, ਇਸ ਦੀ ਜਾਣਕਾਰੀ ਮੁਕੇਸ਼ ਖੰਨਾ ਨੇ ਸਾਂਝੀ ਕੀਤੀ ਪੋਸਟ। ਜੀ ਹਾਂ, ਉੱਨੀ ਸੌ ਨੱਬੇ ਦੇ ਵਿੱਚ ਸਭ ਤੋਂ ਫੇਮਸ ਟੀਵੀ ਸ਼ੋਅ ਸੀ ਸ਼ਕਤੀਮਾਨ। ਤੋ ਸ਼ਕਤੀਮਾਨ ਦੋ ਦੀ ਪਹਿਲੀ ਝਲਕ ਸ਼ੇਅਰ ਕਰ ਦਿੱਤੀ ਗਈ ਹੈ। ਮੁਕੇਸ਼ ਖੰਨਾ ਜੀ ਨਿਭਾਉਣਗੇ ਸ਼ਕਤੀਮਾਨ ਦਾ ਰੋਲ। ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਪੰਜ ਤੱਕ ਲਗਾਤਾਰ ਇਹ ਸ਼ੋਅ ਪ੍ਰਸਾਰਿਤ ਹੋਇਆ ਹੈ। ਚਾਰ ਸੌ ਤੋਂ ਵੱਧ ਐਪੀਸੋਡ ਨਾਲ ਬੱਚਿਆਂ ਦੇ ਦਿਲਾਂ ਤੇ ਰਾਜ ਕੀਤਾ ਹੈ। ਸਾਨੂੰ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਕਿ ਜਲਦ ਤੋਂ ਜਲਦ ਸ਼ਕਤੀਮਾਨ ਨਾਟਕ ਦੁਬਾਰਾ ਟੀਵੀ ਤੇ ਆਉਣਾ ਸ਼ੁਰੂ ਕੀਤਾ ਜਾਵੇ। ਉਹ ਇੰਡੀਆ ਦਾ ਪਹਿਲਾ ਸੁਪਰ ਹੀਰੋ ਹੈ ਸ਼ਕਤੀਮਾਨ। ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੀ ਕਰਿਓ ਜੀ।